ਹਨਾ। ਹਾਂ, ਰੇਸ ਦੇਖ ਰਾ ਥੋੜੀ ਜਿਹੀ ਇਹਦੀ। ਲੈ ਵੀ ਕਰ ਦੇ ਕਰਾਵਾਂ ਤਾਂ ਘੈਂਟ ਆ ਯਾਰ ਗੱਲਬਾਤ ਬਾਬਾ। ਇਹਨੂੰ ਖੋਲਿਓ, ਇਹਦਾ ਆ ਬਾਡੀ ਖੋਲਿਓ। ਲੈ ਮਤਲਬ ਪੂਰੀ ਤਸੱਲੀ ਕਰਾਵਾਂਗੇ ਅੱਜ।
ਇਹਦਾ ਲਾਈਟਾਂ ਲੂਟਾਂ ਪੂਰੀਆਂ ਲਾਈਆਂ ਹੋਈਆਂ ਨੇ, ਮਗਰ ਚੱਕਿਆਂ 'ਚ ਵੀ ਦਿਖਾ ਦੀ, ਘਰੇ ਰੱਖਿਆ ਕਰਕੇ ਇਹ ਤਾਂ ਹੁਣ ਲੈ ਲੂ ਕੇ ਡਿੱਗ ਗਈਆਂ ਬਸ।
ਅੱਛਾ, ਓਕੇ, ਹੁਣ ਮਨ ਬਣਾ ਲਿਆ ਵੀ ਆਪਾਂ ਵੇਚ ਦਈਏ।
ਹਾਂ ਵੀ ਵੇਚ ਦਈਏ ਚੱਲ।
ਤੇ ਮੈਨੂੰ ਇਹ ਦੱਸ ਬਾਈ, ਨੰਬਰ ਵੀ ਇਹਦਾ ਬਰਨਾਲੇ ਦਾ, ਪਾਰਟੀ ਫਸਟ ਦੇ ਨਾਮ ਹੈ, 96 ਮਾਡਲ ਹੈ।
ਹਾਂ, ਬਰਨਾਲੇ ਦਾ ਫਸਟ ਦੇ ਨਾਮ ਬਾਈ, 96 ਮਾਡਲ ਆ,
ਤੇ ਪਿੱਛੋਂ ਕੰਡੀਸ਼ਨ ਦਿਖਾ ਦਈਏ, ਇਹ ਰਹਿ ਗਈ, ਫੇਰ ਆਪਾਂ ਦੱਸਾਂਗੇ ਇਹਦੇ ਰੇਟ। ਨਾਲ ਦੇ ਟਾਇਰ ਨੇ।
ਨਾਲ ਦੇ ਟਾਇਰ ਨੇ, 3 ਸਪੀਡ ਦੇ ਵਿੱਚ ਟਰੈਕਟਰ ਆ ਇਹ।
ਓਕੇ, ਉਹ ਪੋਲੋ ਦਾ ਮਤਲਬ ਉਹ ਹੈ। ਤੇ ਹੋਰ ਵੀ ਆ ਕੱਲਾ ਮਿੱਤਰੋ ਮਾਡਲ 21 ਕਹਿੰਦੇ ਨਹੀਂ ਆ, ਕਰੋ ਕਰਾ ਮਾਰਕਾ ਵੀ ਚੈੱਕ ਕਰ ਲਓ ਹਨਾ।
ਹਾਂ, ਅਪੋਲੋ ਨੇ।
21 ਮਾਡਲ ਟਰੈਕਟਰ ਤੇ ਨਾਲ ਦੇ ਟਾਇਰ ਨੇ, ਰਿਮਾਂ ਰੂਮਾਂ ਦਾ ਪੂਰੇ ਘੈਂਟ ਪਿਆ।
ਹਾਂ, ਨਾਲ ਦੇ ਟਾਇਰ ਪੂਰਾ ਘੈਂਟ ਆ।
ਵਿੱਚੋਂ ਵੀ ਦਿਖਾ ਦੇ ਬਾਈ ਮਗਰਾੜ। ਤੇ ਬਾਈ ਕਰਮਾਂ ਬਿਨਾਂ ਨਾ ਝੂਟੇ ਮਿਲਣ ਜਹਾਜ਼ ਦੇ, ਮਾੜਾ ਬੰਦਾ ਕਿੱਥੋਂ ਗੇਰ ਪਾਲੂ ਸਵਰਾਜ ਦੇ। ਮਿੱਤਰੋ ਇਹ ਗੱਲ ਗਲਤ ਹੈ, ਕਿਉਂਕਿ ਹਰ ਇੱਕ ਕਿਸਾਨ ਹੁਣ ਨਾ ਸਵਰਾਜ ਟਰੈਕਟਰਾਂ ਦੇ ਗੇਅਰ ਪਾ ਸਕਦਾ। ਤੁਹਾਡੇ ਵਾਸਤੇ ਦੋ ਸਵਰਾਜ ਟਰੈਕਟਰ ਲੈ ਕੇ ਆਏ ਆ, ਬਰਨਾਲੇ ਸੋਢੀ ਮੰਡੀ ਦੇ ਵਿੱਚ ਅੱਜ ਸੇਲ ਹੋਣ ਵਾਸਤੇ ਆਏ ਸੀ। ਜੇ ਗੱਲ ਕਰੀਏ ਨਾ ਕੰਡੀਸ਼ਨਾਂ ਦੀ ਮਿੱਤਰੋ, ਇਹ ਬੇਸ਼ੱਕ 21 ਮਾਡਲ ਹੈ, ਪਰ ਇਹ ਵੀ ਯਾਰ ਨਾ ਇਹਦਾ ਟਾਕਰਾ ਦੇ ਰਿਹਾ ਅੱਜ। ਆਹ ਜਿਹੜਾ ਸਵਰਾਜ 855 ਨਾ, ਪੂਰਾ ਹੀ ਘੈਂਟ ਕੰਡੀਸ਼ਨ ਦਾ, ਮਾਡਲ ਬੇਸ਼ੱਕ 96 ਆ ਬਾਈ। 96 ਮਾਡਲ ਦੇ ਵਿੱਚ ਨਾ ਇੰਨੇ ਘੈਂਟ ਟਰੈਕਟਰ ਲੱਭਣੇ ਔਖੇ ਹੋ ਜਾਂਦੇ ਆ, ਪਰ ਮਿੱਤਰੋ ਜਿਹੜਾ ਇਹ ਟਰੈਕਟਰ ਹੈ ਇਸੇ ਤੋਂ ਹੀ ਸ਼ੁਰੂਆਤ ਕਰਾਂਗੇ। ਤੇ ਕੀ ਹਾਲ ਨੇ ਹਰਜੀਤ?
ਵਧੀਆ ਬਾਈ।
ਮਿੱਤਰੋ ਆ ਸਾਡਾ ਭਰਾ ਨੇ ਟਰੈਕਟਰ ਵੇਚਣ ਵਾਸਤੇ ਲੈ ਕੇ ਆਇਆ, ਮਾਡਲ 96 ਆ ਬਾਈ ਹੈ।
ਹਾਂ ਬਾਈ, 96
ਪਹਿਲਾਂ ਤਾਂ ਐਂ ਦੱਸ ਵੀ ਇੰਨਾ ਸਾਫ਼ ਟਰੈਕਟਰ ਤੈਨੂੰ ਲੱਭ ਕਿੱਥੋਂ ਗਿਆ?
ਬਾਈ। ਸਾਫ ਇਹ ਲੈਤਾ ਆਪਾਂ ਮੰਡੀ ਦੀ ਸੀਗਾ, ਇਹ ਬਰਨਾਲੇ ਆਪਣੇ ਨਾਈ ਆ ਪਹਿਲੇ ਬੰਦਿਆਂ ਦੇ ਜਿਹਦੋਂ ਆਪਾਂ ਲੈਤਾ।
ਅੱਛਾ, ਮੰਡੀ ਚੋਂ ਲੈਤਾ ਸੀ। ਅੱਛਾ, ਓਕੇ, ਮਤਲਬ ਪਾਰਟੀ ਪਹਿਲੀ ਦੇ ਘਰੇ ਖੜਾ ਸੀ।
ਹਾਂ, ਪਹਿਲੀ ਪਾਰਟੀ ਦੇ ਘਰੇ ਟਰੈਕਟਰ ਸੀਗਾ, ਬਰਨਾਲੇ ਦਾ ਨੰਬਰ ਲੋਕਲ।
ਮੈਂ ਵੀ ਕਿਹਾ, ਮੈਂ ਕਿਹਾ ਯਾਰ ਓਕੇ, ਕਿਉਂਕਿ ਗੱਲ ਕੋਈ ਨਾ ਕੋਈ ਤੱਥ ਤਾਂ ਫਿਰ ਹੁੰਦਾ ਨਾ।
ਹਾਂ,
96 ਮਾਡਲ ਦੇ ਵਿੱਚ ਯਾਰ ਇੰਨਾ ਸਾਫ਼ ਲੱਭਣਾ ਮੁਸ਼ਕਲ ਬੜਾ।
ਮੁਸ਼ਕਲ ਦੀ ਬਾਈ, 98 ਮਾਡਲ ਵੀ ਨਹੀਂ ਮਿਲਦਾ ਹੈਗਾ ਇੰਨਾ ਸਾਫ ਟਰੈਕਟਰ,
ਨਹੀਂ ਮਿਲਦਾ ਵੀਰੇ, ਨਹੀਂ ਮਿਲਦਾ। ਮੈਨੂੰ ਇਹ ਦੱਸ ਬਈ, ਇਹ ਸਾਰਾ ਤਾਂ ਓਰੀਜਨਲ ਹੀ ਹੈ ਨਾ ਪਹਿਲਾਂ?
ਸਾਰਾ ਰੀਜਨਲ ਆ ਬਾਈ, ਕਿਤੇ ਵੀ ਕਲਮ ਨਹੀਂ ਲੱਗੀ ਹੈਗੀ ਰੰਗ ਦੀ ਟਰੈਕਟਰ ਦੇ।
ਓਕੇ, 96 ਮਾਡਲ ਹੈ ਮਿੱਤਰੋ, ਨੰਬਰ ਬਰਨਾਲੇ ਦਾ ਤੇ ਖੜਾ ਵੀ ਬਰਨਾਲੇ ਆ, ਪਹਿਲੀ ਪਾਰਟੀ ਦੇ ਘਰੇ ਆ।
ਹਾਂ, ਖੜੇ ਵੀ ਬਰਨਾਲੇ ਆ, ਪਹਿਲੀ ਪਾਰਟੀ ਦੇ ਘਰੇ ਆ।
ਤੁਹਾਡੇ ਲਵੇ ਮਤਲਬ ਕਿੰਨੇ ਕੁ ਦਿਨ ਹੋ ਗਏ ਟਰੈਕਟਰ ਆਏ ਨੂੰ?
ਇਹਦੇ ਬਾਈ ਮੇਰੇ ਕੋਲੇ ਹੋ ਗਏ ਹੋਣਗੇ ਮੰਨ ਕੇ ਚੱਲ ਵੀ 2-2.5 ਸਾਲ ਇਹਨੂੰ।
ਅੱਛਾ, 2-2.5 ਸਾਲ ਹੋ ਗਏ ਤੁਹਾਡੇ ਲਵੇ।
ਹਾਂ, 2-2.5 ਸਾਲ ਹੋ ਗਏ ਮੇਰੇ ਕੋਲ।
ਓਕੇ, ਤੇ ਜੇ ਗੱਲ ਕਰੀਏ ਮਗਰਾਡਾਂ ਮਗਰੂਡਾਂ ਦੀ, ਯਾਰ ਸਾਰੀ ਘੈਂਟ ਪਏ ਹਨਾ।
ਜਮਾਂ ਬਾਈ ਕਿਸੇ ਪਾਸਿਓਂ ਵੀ ਖਰਿਆ ਨਹੀਂ ਹੈਗਾ ਟਰੈਕਟਰ, ਜੇ ਆਪਾਂ ਕਹਿ ਦਈਏ ਸਾਰਾ ਰੰਗ ਵੀ ਰੀਜਨਲ ਆ, ਗੋਲੇ ਗਾਲੇ ਨਹੀਂ ਟਰੈਕਟਰਾਂ ਦੇ ਨਾ ਜਮਾਂ ਖਰੇ ਪਏ ਹੁੰਦੇ ਹੈਗੇ, ਜਮਾਂ ਨਾਲ ਦੇ ਰੀਜਨਲ ਉਵੇਂ ਨੇ।
ਹੂੰ, ਓਕੇ। ਹੂੰ ਬਈ ਆਹ ਦੇਖੋ ਰਿਮ ਦਿਖਾਇਓ, ਲੈ ਯਾਰ ਸਾਰੇ ਕਲਰ ਓਰੀਜਨਲ ਪਿਆ। ਤੇ ਬਈ ਇਹਦੇ ਟਾਇਰ ਇਹ ਕਿਹੜੀ ਕੰਪਨੀ ਦੇ ਆ?
ਇਹ ਬਾਈ JK ਦੇ।
JK ਦੇ ਟਾਇਰ ਨੇ ਤੇ 13 ਦੇ ਟਾਇਰ ਨੇ ਹਨਾ।
ਹਾਂ, 13 ਦੇ ਟਾਇਰ।
ਕਿੰਨੇ ਪੈਸੇ ਹੋਣੇ ਇਹ ਟਾਇਰ ਇਹਦੇ?
ਇਹ ਬਾਈ 65 ਕੁ ਪੈਸੇ ਟਾਇਰ ਨੇ, 60-65।
60-65 ਪੈਸੇ ਟਾਇਰ ਪਏ ਨੇ।
ਹਾਂ
ਓਕੇ, ਤੇ ਜੇ ਆਹ ਗੱਲ ਕਰ ਲਈਏ ਕੰਡੀਸ਼ਨ ਦਾ, ਸਾਰੇ ਓਰੀਜਨਲ ਹੈ ਨਾ, ਤੇ ਬੋਡੀ ਲਾਈਨ ਤੇ ਚੰਗਾ ਵੀ ਆ।
ਹਾਂ ਬਾਈ, ਚੰਗਾ ਇੰਜਨ ਗੇਅਰ ਦੀ ਵੀ ਬਾਈ ਗਾਰੰਟੀ ਆ, ਬੰਦਾ ਬਾਹ ਕੇ ਚਲਾ ਕੇ
ਹੂੰ, ਉਸਤਾਦ ਉਰੇ ਲਿਆਇਓ, ਆਹ ਦੇਖਿਓ ਮੇਨ ਨੇ ਇਹਦੇ ਪੈਡਲ ਚੈੱਕ ਕਰਿਓ। ਲੈ 96 ਮਾਡਲ ਹੋਵੇ ਯਾਰ, ਉਨੇ ਹੀ ਦਿੰਦੇ ਖੜੇ ਆ ਹਨਾ ਬਈ। ਘੈਂਟ ਗੱਲਬਾਤ ਆ ਯਾਰ। ਬਈ ਆ ਕਿੱਲੀਆਂ ਕੁੱਲੀਆਂ ਸਾਰੀਆਂ ਨਾਲ ਦੀਆਂ ਨੇ ਹਨਾ।
ਸਾਰਾ ਨਾਲ।
ਓਕੇ,
ਤੇ ਜੇ ਬਾਈ ਮੂਹਰਲੇ ਟਾਇਰਾਂ ਦੀ ਗੱਲ ਕਰੀਏ, ਮੂਹਰੇ ਵੀ ਆਪਾਂ ਘਰ ਦੇ ਰੱਖਿਆ ਕਰਕੇ ਨਾ ਵੱਡੇ ਪਵਾਏ ਹੋਏ ਨੇ BKT commander ਦੇ, 13,000 ਦੇ ਟਾਇਰ ਪਵਾਏ ਆ।
ਅੱਛਾ, ਹੂੰ,
ਅੱਜ ਦੇ ਟਾਈਮ 'ਚ ਹੁਣ ਘੱਟੋ ਘੱਟ ਇਹਨਾਂ ਦਾ 14-15,000 ਰੁਪਇਆ ਰੇਟ ਹੋਊਗਾ।
ਓਕੇ। ਲੈ ਵੀ ਮਿੱਤਰੋ ਹਿੱਸੇ ਹੁੱਸੇ ਦੀ ਜੇ ਗੱਲ ਕਰ ਲਈਏ ਯਾਰ, 96 ਮਾਡਲ ਦਾ ਤਾਂ ਐਂ ਹੁੰਦਾ ਜਿਵੇਂ ਜਰ ਕੇ ਡਿੱਗਣ ਵਾਲਾ ਹੋਇਆ ਪਿਆ ਹੁੰਦਾ ਬਈ ਹਨਾ। ਕਿੰਨੀ ਘੈਂਟ ਕੰਡੀਸ਼ਨ ਪਈ ਆ ਯਾਰ।
ਤੇ ਆਹ ਵੀ ਗੱਲ ਦਾ ਦਿਖਾਈ ਵੀਰਿਆ, ਜਮਾਂ ਹੀ ਯਾਰ ਗੱਲ ਕਰੀਏ ਸੁੱਕਾ ਟਰੈਕਟਰ ਪਿਆ ਹਨਾ।
ਕਿਸੇ ਪਾਸੋਂ ਐ ਨਹੀਂ ਬਾਈ, ਨਹੀਂ ਲੀਕ ਸੀਕ ਕਰਕੇ ਨਾ ਨਵੇਂ ਨਵੇਂ ਟਰੈਕਟਰ ਵੀ ਤੇਲ ਕੱਢੀ ਜਾਂਦੇ ਨੇ ਸਾਰੇ ਪਾਸੋਂ, ਕਿਸੇ ਪਾਸੋਂ ਲੀਕ ਸੀਕ ਨਹੀਂ ਹੈਗਾ।
ਬਿਲਕੁਲ ਬਿਲਕੁਲ ਜੀ ਬਿਲਕੁਲ। ਓਕੇ ਬਾਈ, ਮੈਨੂੰ ਐਂ ਕਰ, ਇਹ ਸਟਾਰਟ ਕਰਕੇ ਦਿਖਾ ਯਾਰ, ਆਪਾਂ ਇਹਦੀ ਬੜਕ ਦੇਖਦੇ ਆਂ ਵੀ ਕਹਿੰਦਾ ਕੀ ਹੈ, ਕੰਡੀਸ਼ਨ ਦੀ ਚੰਗਾ ਕਿ ਜਾਂ ਇੰਜਨ ਗੇਅਰ ਦਾ ਵੀ ਚੰਗਾ ਹਨਾ। ਹਾਂ, ਰੇਸ ਦੇਖ ਰਾ ਥੋੜੀ ਜਿਹੀ ਇਹਦੀ, ਲੈ ਮਿੱਤਰਾ ਕਰ ਦੇ ਕਰਾਂ ਬੰਦ। ਘੈਂਟ ਆ ਯਾਰ ਗੱਲਬਾਤ ਬਾਬਾ। ਇਹਨੂੰ ਖੋਲਿਓ, ਇਹਦਾ ਆ ਬਾਡੀ ਖੋਲਿਓ। ਲੈ ਮਤਲਬ ਪੂਰੀ ਤਸੱਲੀ ਕਰਾਵਾਂਗੇ ਅੱਜ।
ਇਹਦਾ ਲਾਈਟਾਂ ਲੂਟਾਂ ਪੂਰੀਆਂ ਲਾਈਆਂ ਹੋਈਆਂ ਨੇ, ਮਗਰ ਚੱਕਿਆਂ 'ਚ ਵੀ ਦਿਖਾ ਦੀ, ਘਰੇ ਰੱਖਿਆ ਕਰਕੇ ਇਹ ਤਾਂ ਹੁਣ ਲੈ ਲੂ ਕੇ ਡਿੱਗ ਗਈਆਂ ਬਸ।
ਅੱਛਾ ਓਕੇ, ਹੁਣ ਮਨ ਬਣਾ ਲਿਆ ਵੀ ਆਪਾਂ ਵੇਚ ਦਈਏ।
ਹਾਂ ਵੀ ਵੇਚ ਦਈਏ ਚੱਲ।
ਤੇ ਮੈਨੂੰ ਇਹ ਦੱਸ ਬਾਈ, ਨੰਬਰ ਵੀ ਇਹਦਾ ਬਰਨਾਲੇ ਦਾ, ਪਾਰਟੀ ਫਸਟ ਦੇ ਨਾਮ ਹੈ, 96 ਮਾਡਲ ਹੈ।
ਹਾਂ, ਬਰਨਾਲੇ ਦਾ ਫਸਟ ਦੇ ਨਾਂ ਬਾਈ, 96 ਮਾਡਲ ਆ।
ਤੇ ਪਿੱਛੋਂ ਕੰਡੀਸ਼ਨ ਦਿਖਾ ਦਈਏ, ਇਹ ਰਹਿ ਗਈ, ਫੇਰ ਆਪਾਂ ਦੱਸਾਂਗੇ ਇਹਦੇ ਰੇਟ।
ਆਦੇ ਟਾਇਰਾਂ ਟੂਰਾਂ 'ਚ ਲਾਈਟਾਂ ਮੂਹਰੇ ਥੱਲੇ ਵੀ ਇੰਜਨ ਉਂਜਣ ਦੇ ਸਾਰੇ ਹੀ।
ਟਿਊਬਰ ਆਪਾਂ ਤਾਂ ਬਾਈ ਪੂਰੇ ਹੀ ਚੰਗਾ ਪਿਆ ਯਾਰ।
ਹਾਂ,
ਬਈ ਇਹ ਦੱਸੀ, ਇਹਦਾ ਮੁੱਲਬਾੜੀ ਕੀ ਕਰ ਰਹੇ ਹੋ ਤੁਸੀਂ? ਡੰਡਾ ਫੱਟੀ ਸਾਰਾ ਕੁਛ ਆਪਾਂ ਨਾਲ ਦਵਾਂਗੇ।
ਸਾਰਾ ਕੁਛ ਨਾਲ ਆ ਬਾਈ।
ਓਕੇ, ਤੇ ਆਹ ਲਿਫਟ ਲੁਫਟ ਚੱਕਦਾ ਪੂਰੀ?
ਹਾਂ ਬਾਈ, ਜਮਾ ਓਕੇ ਆ, ਇੰਜਨ ਗੇਅਰ ਦਾ ਤਾਂ ਪੂਰਾ ਉਹ ਕੋਕਾ ਪੀਸ ਹੀ ਆ ਮੰਨ ਕੇ ਚੱਲ।
ਓਕੇ ਓਕੇ, ਤੇ ਹੁਣ ਇਹ ਦੱਸ ਵੀ ਆਪਾਂ ਦਵਾਂਗੇ ਕਿੰਨੇ ਦਾ ਟਰੈਕਟਰ?
ਹਾਂ, ਆਪਾਂ ਦੇ ਦਾਂਗੇ ਬਾਈ 1,83,000 ਦਾ
ਦੇਣ ਲੈਣ ਕਿੰਨਾ ਕੁ ਡਿਸਕਾਊਂਟ ਕਰ ਦੇਂਗਾ? ਜਿਹੜਾ ਮਤਲਬ ਗੱਲ ਪਤਾ ਕੀ ਹੈ, ਜਿਹੜਾ ਭਰਾ ਲੈਣ ਆ ਗਿਆ ਉਹ ਲੈ ਕੇ ਮੁੜੇ, ਉਹ ਰੇਟ ਦੱਸ ਦੇ।
ਜਿਹੜਾ। ਹਾਂ, ਉਹ ਲੈ ਕੇ ਮੁੜੇ। 80,000 ਦਾ ਦੇ ਦਾਂਗੇ ਮੌਕੇ ਤੇ, ਚਾ 75 ਦਾ ਕਰ ਦਾਂਗੇ ਤੇਰੇ ਕਹਿਣ ਤੇ।
80 ਦਾ ਨਹੀਂ ਯਾਰ, 75 ਦਾ ਕਰ ਦੇ। ਲੈ ਮਿੱਤਰੋ 75 ਦਾ ਲੈ ਜਿਓ ਯਾਰ। ਤੇ ਬਾਈ ਜਿਹੜਾ ਹੁਣ ਆਹ ਖੜਾ 21 ਮਾਡਲ, ਮੈਨੂੰ ਇਹਦੇ ਬਾਰੇ ਵੀ ਦੱਸ ਕੀ ਗੱਲਬਾਤ ਆ।
ਹਾਂ, ਇਹ ਵੀ ਬਾਈ ਫਸਟ ਪਾਰਟੀ ਦਾ ਟਰੈਕਟਰ ਹੈ ਜਮਾ, ਟਾਇਰ ਇਹਦੇ ਚਾਰੇ ਹੈਗੇ ਨੇ 80-85 ਪੈਸੇ ਨਾਲ ਦੇ।
ਓਕੇ ਠੀਕ ਹੈ, ਨਾਲ ਦੇ ਟਾਇਰ ਨੇ।
ਹਾਂ, ਨਾਲ ਦੇ ਟਾਇਰ ਨੇ, 3 ਸਪੀਡ ਦੇ ਵਿੱਚ ਟਰੈਕਟਰ ਆ ਇਹ।
ਓਕੇ, ਉਹ ਪੋਲੋ ਦਾ ਮਤਲਬ ਉਹ ਹੈ। ਤੇ ਹੋਰ ਵੀ ਆ ਕੱਲਾ ਮਿੱਤਰੋ ਮਾਡਲ 21 ਕਹਿੰਦੇ ਨਹੀਂ ਆ, ਕਰੋ ਕਰਾ ਮਾਰਕਾ ਵੀ ਚੈੱਕ ਕਰ ਲਓ ਹਨਾ।
ਹਾਂ, ਅਪੋਲੋ ਨੇ।
21 ਮਾਡਲ ਟਰੈਕਟਰ ਤੇ ਨਾਲ ਦੇ ਟਾਇਰ ਨੇ, ਰਿਮਾ ਰੂਮਾ ਦਾ ਪੂਰੇ ਘੈਂਟ ਪਿਆ।
ਹਾਂ, ਨਾਲ ਦੇ ਟਾਇਰ ਆ, ਪੂਰਾ ਘੈਂਟ ਆ
ਵਿੱਚੋਂ ਵੀ ਦਿਖਾ ਦੇ ਬਾਈ ਮਗਰਾੜ। ਤੇ ਬਾਈ ਹੋਰ ਦੱਸਿਓ, ਛਤਰੀ ਵਗੈਰਾ ਵੀ ਸਾਰੀ ਨਵੀਂ ਲੱਗੀ ਹੋਈ ਆ।
ਸਾਰਾ। ਹਾਂ, ਨਵੀਂ ਆ ਇਹ ਬਾਈ, 1200 ਘੰਟਾ ਚੱਲਿਆ ਹੋਇਆ ਹੈਗਾ, 1200।
21 ਮਾਡਲ ਇਹ ਚੱਲਿਆ ਕਿੰਨਾ ਕੁ ਹੋਊਗਾ ਸਿਰਫ ਹੀ?
ਹਾਂ
ਲੈ ਮਿੱਤਰੋ 1200 ਘੰਟਾ ਚੱਲਿਆ ਹੋਇਆ ਬਾਈ। ਜਿਹੜਾ ਆਹ ਲਿਸਕਾ ਮਾਰਦਾ ਹੈ, ਇਹ ਵਾਕਈ ਯਾਰ ਓਰੀਜਨਲ ਕੰਪਨੀ ਦੀ ਹੈ ਨਾ।
ਹਾਂ, ਕੰਪਨੀ ਦਾ ਬਾਈ ਜਮਾਂ, ਕਿਤੇ ਵੀ ਰੰਗ ਪੇਂਟ ਨਹੀਂ ਹੈਗਾ ਟਰੈਕਟਰ ਦੇ।
ਕਈ ਨਾ
ਨਹੀਂ ਆਹ ਦੇਖ ਲੈ ਤੂੰ ਹਨਾ, ਜੇ ਵਪਾਰੀ ਹੱਥ ਹੋਵੇ ਟਰੈਕਟਰ, ਆਹ ਚੀਜ਼ਾਂ ਵੀ ਅਗਲਾ ਵਿੱਚ ਹੀ ਮਿਲਾ ਦਿੰਦਾ ਹੈਗਾ।
ਹੁਣ ਤਾਂ ਮਾਰਤੀ ਹੁੰਦੀ ਆ ਉਹ ਸਪਰੇਅ ਜੀ।
ਹਾਂ, ਇਹ ਤਾਂ ਮਾਰਤੀ ਹੁੰਦੀ।
ਓਕੇ, ਤੇ 21 ਮਾਡਲ ਆ ਬਾਈ, ਨੰਬਰ ਇਹਦਾ ਪੰਜਾਬ ਦਾ ਹੈ, ਪਾਰਟੀ ਫਾਸਟ ਹੈ, 1200।
21 ਮਾਡਲ, ਹਾਂ, ਨੰਬਰ ਪੰਜਾਬ ਦਾ, ਫਸਟ ਪਾਰਟੀ ਬਾਈ, ਗੁਰਦਾਸਪੁਰ ਨਾ ਇਹ ਪਹਿਲੇ ਥਾਂ।
ਓਕੇ, 1200 ਘੰਟਾ ਚੱਲਿਆ ਹੋਇਆ।
1200 ਘੰਟਾ ਚੱਲਿਆ।
ਤੇ ਇਧਰ ਵੀ ਆਪਾਂ ਚੈੱਕ ਕਰਦੇ ਹਾਂ। ਤੇ ਹੁਣ ਮੈਨੂੰ ਇਹ ਦੱਸਿਓ ਇਹਦੀ ਕੀ ਗੱਲਬਾਤ ਹੈ। ਆ ਵੀ ਵੀਰੇ ਮਾਰੀ ਕੈਮਰਾ ਕਰਾਂ ਮਿੱਤਰੋ, ਸਾਰੇ ਯਾਰ ਟਰੈਕਟਰ ਜਿਵੇਂ ਮੈਂ ਨਾ ਅਕਸਰ ਗੱਲ ਇੱਕ ਬੋਲਦਾ ਹੁੰਨਾ ਲੈਣਾ, ਕਹਿੰਦਾ ਕੱਲੀ ਹਾਰ ਦੀ ਕਮੀ ਆ, ਕੰਡੀਸ਼ਨ ਤਾਂ ਜਮਾਂ ਹੀ ਨਵੀਂ ਆ, ਜਮਾਂ ਨਵੇਂ ਵਰਗਾ ਟਰੈਕਟਰ ਹੈ ਹਨਾ।
ਹਾਂ, ਜਮਾਂ ਨਵੇਂ ਵਰਗੀ ਆ।
ਤੇ ਇਧਰੋਂ ਵੀ ਦਿਖਾ ਦੇ ਵੀਰੇ ਮਗਰਾੜ ਵਗੈਰਾ ਹਨਾ, ਕਿਉਂਕਿ ਜਿਹੜਾ ਭਰਾ ਦੇਖਣਾ ਹੋਊਗਾ ਉਹਨੂੰ ਮਤਲਬ ਆਪਾਂ ਵੀਡੀਓ 'ਚ ਹੀ ਦਿਖਾ ਦਈਏ ਵੀ ਕੀ ਗੱਲਬਾਤ ਹੈ। ਹਾਂ
ਬਾਕੀ ਤੂੰ ਆਹੀ ਦੇਖ ਸਕਦਾ ਬਈ ਯਾਰ, ਨਹੀਂ ਹਨਾ ਅਗਲਾ ਸਾਰਾ ਕੁਝ ਨਾਲ ਹੀ ਮਿਲਾ ਦਿੰਦਾ।
ਹਾਂ,
ਆਪਾਂ ਇਹ ਨਹੀਂ ਵੀ ਅਗਲੇ ਨੂੰ ਰੰਗ ਕੇ ਦੇਵਾਂਗੇ, ਆਪਾਂ ਅਗਲੇ ਨੂੰ ਓਰੀਜਨਲ ਚੀਜ਼ ਦੇਣੀ ਆ ਜਮਾਂ।
ਇਦਾਂ ਹੀ ਦਵਾਂਗੇ ਜਿਵੇਂ ਖੜਾ।
ਹਾਂ, ਜਿਵੇਂ ਖੜਾ।
ਲੈ ਮਿੱਤਰੋ ਜਿੱਦਾਂ ਵੀਡੀਓ ਦੇ ਵਿੱਚ ਦੇਖ ਲੈਣ ਉਦੋਂ ਭੋਰਾ ਵੱਧ ਹੀ ਗੱਲਬਾਤ ਹੋਊ, ਅਸੀਂ ਮਤਲਬ ਉਹਨਾਂ ਨਹੀਂ ਕਹਿੰਦੇ ਹਨਾ, ਉਦੋਂ ਭੋਰਾ ਵੱਧ ਕੇ ਨਿਕਲੂਗਾ।
ਹਾਂ, ਵੱਧ ਹੀ ਹੋਊ। ਹਾਂ,
ਤੇ ਬਈ ਮੈਨੂੰ ਇਹ ਦੱਸੀ, ਤੇ ਜੇ ਹੁਣ ਆਪਾਂ ਇਹਦੀ ਗੱਲਬਾਤ ਕਰ ਲਈਏ ਵੀ ਇਹ ਕਿੰਨੇ ਦਾ ਬਣ ਜੂ ਟਰੈਕਟਰ, ਕਿੰਨੇ ਦਾ ਦਵਾਂਗੇ?
ਇਹ ਬਾਈ ਹਾਂ ਨਾ ਦੇ ਦਾਂਗੇ 7,10,000 ਦਾ।
7,10,000 ਦਾ?
ਹਾਂ।
ਮਾਣ ਤਾਣ ਕਿੰਨਾ ਕੁ ਕਰੇਗਾ ਇਹਦੇ ਵਿੱਚੋਂ?
ਮਾਣ ਤਾਣ ਚੱਲ ਤੁਹਾਡੇ ਕਹੇ ਤੇ 5000 ਹੋਰ ਕਰ ਦਾਂਗੇ।
ਪੰਜ ਪੁੰਜ ਨਹੀਂ, ਪੰਜ ਨਾਲ ਨਹੀਂ ਗੱਲ ਬਣਦੀ। 21 ਮਾਡਲ ਹੋਵੇ, 5000 ਨਾਲ ਗੱਲ ਨਹੀਂ ਬਣਦੀ, ਖੁੱਲੇ ਦਿਲ ਨਾਲ ਕਰ।
ਚੱਲ ਪੂਰੇ 7 ਦਾ ਦੇ ਦਾਂਗੇ।
ਹੈਂ?
ਜਮਾ 7 ਦਾ।
ਪੂਰੇ ਦਾ?
ਪੂਰੇ ਦਾ।
ਲੈ ਮਿੱਤਰੋ, 6,95,000 ਦਾ ਟਰੈਕਟਰ ਲੈ ਜਿਓ ਯਾਰ। ਤੇ ਮੈਨੂੰ ਹੁਣ ਇਹ ਦੱਸ, ਅੱਜ ਤਾਂ ਤੁਸੀਂ ਆਏ ਹੋਏ ਬਰਨਾਲਾ ਮੰਡੀ ਦੇ ਵਿੱਚ, ਕੱਲ ਨੂੰ ਕਿੱਥੇ ਮਿਲੋਗੇ?
ਹਾਂ। ਕੱਲ ਨੂੰ ਬਾਈ ਘਰੇ ਹੀ ਹੁੰਦੇ ਆਗੇ ਆਪਾਂ, ਅਸਲ ਲਾਉਣੀ ਜ਼ਿਆਦਾਤਰ ਸੋਮਵਾਰ ਮੰਡੀ ਹੈ ਇੱਥੇ ਹੀ ਬਰਨਾਲਾ।
ਅੱਛਾ, ਸੋਮਵਾਰ ਅੱਜ ਤੋਂ ਮੰਡੀ 'ਚ ਵੇਚਣਾ ਹੈ।
ਹਾਂ
ਪਿੰਡ ਤੁਹਾਡਾ ਭੈਣੀ ਜੱਸਾ?
ਹਾਂ, ਪਿੰਡ ਭੈਣੀ ਜੱਸਾ ਬਾਈ।
ਇਹ ਕਿੱਥੇ ਜੇ ਰਹਿ ਜਾਂਦਾ?
ਇਹ ਆਪਣਾ ਹੰਡਿਆਏ ਦੇ ਨਾਲ ਹੀ ਬਾਈ।
ਅੱਛਾ, ਬਰਨਾਲੇ ਦੇ ਨਾਲ ਹੰਡਿਆਇਆ।
ਜਿਹੜੀ ਧੌਲਾ ਟਰਾਈਡੈਂਟ ਹੈਗੀ, ਉਹਦੇ ਕੋਲ ਹੀ ਰਹਿ ਜਾਂਦਾ।
ਹਾਂ, ਯਾਨੀ ਕਿ ਟਰਾਈਡੈਂਟ ਦੇ ਵਿੱਚ ਪਿਛਲੇ ਪਾਸੇ ਆ।
ਹਾਂ, ਪਿਛਲੇ ਪਾਸੇ ਆ ਟਰਾਈਡੈਂਟ ਦੇ।
ਓਕੇ, ਤੇ ਤੁਹਾਡਾ ਮੋਬਾਈਲ ਨੰਬਰ ਬੋਲਿਓ।
9858 ਵੀਰੇ 42237।
9815842237।
42237, ਹਾਂ।
ਲੈ ਮਿੱਤਰੋ, ਇਹ ਨੰਬਰ ਤੇ ਸੰਪਰਕ ਕਰ ਲਿਓ, ਪੂਰੀ ਗਾਰੰਟੀ ਵਾਲੇ ਟਰੈਕਟਰ ਨੇ। ਦੋਨੇ ਟਰੈਕਟਰ ਨਾ ਬਾਈ ਬਰਨਾਲੇ ਟਰੈਕਟਰ ਮੰਡੀ ਦੇ ਵਿੱਚ ਵੇਚਣ ਵਾਸਤੇ ਲਿਆਇਆ ਸੀ। ਤੇ ਹੁਣ ਦੇਖਦੇ ਆਂ ਵੀ ਕਿਹੜਾ ਸੱਜਣ ਹੋਊ ਜਿਹੜਾ ਇਹਨਾਂ ਦਾ ਮਾਲਕ ਬਣੂ, ਇਹਨਾਂ ਨੂੰ ਜਿਹੜਾ ਆਪਣੇ ਘਰੇ ਲੈ ਕੇ ਜਾਊ ਨਾ।
ਹਾਂ।
ਤੇ ਕਰ ਦਿਓ ਵੀਡੀਓ ਸ਼ੇਅਰ ਜੀ, ਧੰਨਵਾਦ।